ਮੇਰਾ ਨਾਮ ਹੈ ਜੀ ਇੰਜੀਨੀਅਰ ਰਾਜੇਪਾਲ ਸਿੰਘ ਅਟਵਾਲ, ਮੈਂ general secretary P S E B engineers association ਹਾਂ। ਅੱਜ ਇੱਥੇ ਸਾਰੇ ਪੰਜਾਬ ਤੋਂ ਇੰਜੀਨੀਅਰਸ ਨੇ, ਐਸਡੀਓ ਤੋਂ ਲੈ ਕੇ ਚੀਫ ਇੰਜੀਨੀਅਰ ਤੱਕ ਇਕੱਠੇ ਹੋ ਰਹੇ ਨੇ। ਹੋਰ ਯੂਨੀਅਨਾਂ ਦੇ ਰਿਪਰੈਜ਼ੈਂਟੇਟਿਵ ਉਹ ਵੀ ਆ ਰਹੇ ਨੇ ਤੇ ਸਾਡੇ ਕੁਝ ਪੁਰਾਣੇ ਰਿਟਾਇਰਡ ਮੈਂਬਰ ਨੇ, ਡਾਇਰੈਕਟਰਸ ਨੇ, ਚੀਫ ਨੇ, ਉਹ ਵੀ ਅੱਜ ਇੱਥੇ ਮੀਟਿੰਗ ਦੇ ਸ਼ਿਰਕਤ ਕਰ ਰਹੇ ਨੇ। ਤੇ ਅੱਜ ਅਸੀਂ ਇੱਥੇ ਬਹਿ ਕੇ ਜਿਹੜਾ ਪਾਵਰ ਸੈਕਟਰ ਤੇ ਪੰਜਾਬ ਦੇ ਤੇ ਜਿਹੜੀ ਹੁਣ ਇਹ ਸਮੱਸਿਆ ਆਈ ਹੈ, ਸਾਡੀਆਂ ਪ੍ਰਾਪਰਟੀਆਂ ਨੂੰ ਵੇਚਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਸਾਡੇ ਇੰਜੀਨੀਅਰਾਂ ਨੂੰ, ਆਫੀਸਰਸ ਨੂੰ ਧਮਕਾਇਆ ਜਾ ਰਿਹਾ ਹੈ, ਡਰਾਇਆ ਜਾ ਰਿਹਾ ਹੈ, ਤੇ ਅੱਜ ਅਸੀਂ ਉਸ ਤੇ ਬਹਿ ਕੇ ਵਿਚਾਰ ਕਰਾਂਗੇ ਤੇ ਇਹਦੇ ਬਾਰੇ ਅੱਗੇ ਪੰਜਾਬ ਦੇ ਪਾਵਰ ਸੈਕਟਰ ਨੂੰ, ਇਸ ਪਬਲਿਕ ਸੈਕਟਰ ਦੇ ਬਹੁਤ ਵੱਡੇ ਅਦਾਰੇ ਨੂੰ ਕਿਵੇਂ ਬਚਾਉਣਾ ਹੈ, ਇਹ ਮੁਸੀਬਤਾਂ ਤੋਂ ਕਿਵੇਂ ਕੱਢਣਾ ਹੈ, ਉਹਦੇ ਬਾਰੇ ਸਲਾਹ ਕਰਾਂਗੇ ਤੇ further course of action decide ਕਰਾਂਗੇ। ਸਰਕਾਰ ਨਾਲ ਜੀ ਸਾਡੀਆਂ ਮੀਟਿੰਗਾਂ ਹੋਈਆਂ ਨੇ, ਪਰ ਉਹ ਮੋਸਟਲੀ ਬੇਨਤੀਜਾ ਨਿਕਲੀਆਂ ਨੇ। ਉਹਨਾਂ ਵਿੱਚ ਜ਼ਮੀਨਾਂ ਜਿਹੜੀਆਂ ਪਾਵਰ ਸੈਕਟਰ ਦੀਆਂ ਨੇ ਵੇਚਣ ਦਾ ਜਿਹੜਾ ਸਿਲਸਿਲਾ ਉਹ ਨਹੀਂ ਰੁਕਣ ਚਾਹ ਰਿਹਾ। ਤੇ ਇਹਦੇ ਵਿੱਚ ਸਾਡੀ ਇੱਕ ਹੋਰ ਮੰਗ ਸੀ, ਇੰਜੀਨੀਅਰ ਹਰੀਸ਼ ਕੁਮਾਰ ਜੀ ਹੈ, ਜਿਨ੍ਹਾਂ ਤੇ ਬੇਬੁਨਿਆਦ ਦੋਸ਼ ਲਾ ਕੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉਹ ਹਾਸੋਹੀਣੇ ਦੋਸ਼ ਨੇ। ਮੰਤਰੀ ਜੀ ਨੇ ਚਾਰ ਅੱਖਰਾਂ ਦਾ ਨੋਟ ਲਿਖਿਆ ਤੇ ਸਸਪੈਂਸ਼ਨ ਉਹਨਾਂ ਦੀ ਕਰਾ ਦਿੱਤੀ। ਇਹ ਸਾਡੇ ਇਤਿਹਾਸ ਵਿੱਚ ਕਦੇ ਨਹੀਂ ਹੋਇਆ ਵੀ ਇਸ ਤਰ੍ਹਾਂ ਦੇ ਹਾਸੋਹੀਣੇ ਤੱਥਹੀਣ ਆਧਾਰਾਂ ਤੇ ਸ- ਕਿਸੇ ਦੀ ਸਸਪੈਂਸ਼ਨ ਕੀਤੀ ਗਈ ਹੋਵੇ। ਇਹਦੇ ਵਿਰੋਧ ਵਿੱਚ ਵੀ ਅਸੀਂ ਇਕੱਠੇ ਹੋਏ ਹਾਂ। ਇੰਜੀਨੀਅਰ ਹਰਜੀਤ ਸਿੰਘ ਜੋ ਬਹੁਤ ਹੀ ਇਮਾਨਦਾਰ ਤੇ ਉਹਨਾਂ ਦਾ ਤਿੰਨ ਦਹਾਕੇ ਤੋਂ ਵੱਧ ਦਾ ਕੈਰੀਅਰ ਰਿਹਾ ਹੈ, ਅੱਜ ਤੱਕ ਉਹ ਬੇਦਾਗ ਰਹੇ ਨੇ। ਕੋਈ ਅ, ਸਗੋਂ ਅਸੀਂ ਉਹਨਾਂ ਦੀ ਇਮਾਨਦਾਰੀ ਦੀਆਂ ਤਾਂ ਮਿਸਾਲਾਂ ਦਿੰਦੇ ਰਹੇ ਹਾਂ। ਉਹਨਾਂ ਨੂੰ ਦੀ ਨੌਕਰੀ ਹੈ ਉਹ ਖਤਮ ਕਰ ਦਿੱਤੀ ਗਈ ਹੈ, ਉਹ ਵੀ ਤੱਥਹੀਣ ਤੇ ਹਾਸੋਹੀਣੇ ਆਰੋਪ ਲਗਾ ਕੇ। ਸਾਨੂੰ ਪੂਰੀ ਉਮੀਦ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਅ, ਜੀ ਹੈ, ਉਹ ਬਹੁਤ ਸੂਝਵਾਨ ਨੇ, ਉਹ ਸਾਡੀ ਗੱਲ ਸੁਣ ਰਹੇ ਨੇ। ਸਾਨੂੰ ਉਮੀਦ ਹੈ ਉਹਦੇ ਤੇ ਜ਼ਰੂਰ ਜਲਦੀ ਹੀ ਕੋਈ ਫੈਸਲਾ ਲੈਣਗੇ ਤੇ ਪੰਜਾਬ ਦੇ ਪਾਵਰ ਸੈਕਟਰ ਨੂੰ ਇਸ ਮੁਸੀਬਤ ਵਿੱਚੋਂ ਕੱਢਣਗੇ, ਤਾਂ ਜੋ ਲੋਕਾਂ ਨੂੰ ਸਹੀ ਤੇ ਚੰਗੀ ਸਪਲਾਈ, ਜਿਹੜਾ ਉਹਨਾਂ ਦਾ ਜ਼ੀਰੋ ਆਊਟੇਜ ਦਾ ਵਿਜ਼ਨ ਹੈ, ਉਹਦੇ ਉੱਤੇ ਅਸੀਂ ਆਪਣਾ ਕੰਮ ਦੁਬਾਰਾ ਤੋਂ ਸ਼ੁਰੂ ਕਰ ਸਕੀਏ।
ਦੇਖੋ, ਇਸ ਤਰ੍ਹਾਂ ਹੈਗਾ ਵੀ ਸਾਡੀ ਇਹ ਅ, ਜਿਹੜੀ ਹੈਗੀ ਹੈ ਪ੍ਰੋਟੈਸਟ ਮੀਟਿੰਗ ਆ। ਸਾਰੇ ਪੰਜਾਬ ਤੋਂ ਇੰਜੀਨੀਅਰਸ ਅੱਜ ਇੱਥੇ ਇਕੱਠੇ ਹੋ ਰਹੇ ਨੇ ਤੇ ਰੋਸ ਹੈ ਅ, ਸਾਡੇ ਚਾਰ ਇਸ਼ੂਜ਼ ਨੇ ਮੇਨ, ਜਿਨ੍ਹਾਂ ਦੇ ਵਿੱਚੋਂ ਪੀਐਸਪੀਸੀਐਲ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਵੇਚਣ ਦਾ ਸਰਕਾਰ ਨੇ ਤਿਆਰੀ ਕੀਤੀ ਹੋਈ ਆ, ਉਹਦੇ ਵਿਰੁੱਧ ਹੈ। ਤੇ ਉਸ ਤੋਂ ਇਲਾਵਾ ਸਾਡੇ ਦੋ ਅੱਠ ਸੌ ਮੈਗਾਵਾਟ ਦੇ ਥਰਮਲ ਪਲਾਂਟ ਜਿਹੜੇ ਕਿ ਰੋਪੜ ਵਿਖੇ ਸਰਕਾਰੀ ਖੇਤਰ 'ਚ ਲੱਗਣੇ ਸੀਗੇ, ਉਹਨਾਂ ਨੂੰ ਹੁਣ ਪ੍ਰਾਈਵੇਟ ਖੇਤਰ 'ਚ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਆ, ਉਹਦੇ ਲਈ ਅਸੀਂ ਵਿਰੋਧਤਾ ਕਰ ਰਹੇ ਹਾਂ। ਤੇ ਦੂਸਰਾ ਸਾਡੇ ਇੱਕ ਬਹੁਤ ਹੀ ਮਿਹਨਤੀ ਇੰਜੀਨੀਅਰ ਇੰਜੀਨੀਅਰ ਹਰੀਸ਼ ਕੁਮਾਰ ਹਰੀਸ਼ ਕੁਮਾਰ ਜੀ, ਜਿਨ੍ਹਾਂ ਨੇ ਪੈਡੀ ਸੀਜ਼ਨ ਦੌਰਾਨ ਬਹੁਤ ਮਿਹਨਤ ਕਰਕੇ ਥਰਮਲ ਪਲਾਂਟ ਚਲਾਇਆ, ਇੱਕ ਪੁਰਾਣਾ ਥਰਮਲ ਪਲਾਂਟ ਬਹੁਤ ਹੀ ਵਧੀਆ ਤਰੀਕੇ ਨਾਲ ਚਲਾਇਆ, ਵਧੀਆ ਸਪਲਾਈ ਦਿੱਤੀ, ਤੇ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੇ ਕੋਈ ਯਾਨੀ ਕਿ ਉਹਦੀ ਤਕਨੀਕੀ ਤੌਰ ਤੇ ਕੋਈ ਵੀ ਉਹਦੀ ਯਾਨੀ ਕਿ ਸਹੀ ਨਹੀਂ ਹੈ ਜੋ ਦੋਸ਼ ਲਾਇਆ ਗਿਆ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਸਾਨੂੰ ਕਿਹਾ ਗਿਆ ਅਸੀਂ ਇਨਕੁਆਇਰੀ ਕਰਾਂਗੇ, ਮਹੀਨਾ ਹੋ ਗਿਆ, ਅਜੇ ਤੱਕ ਕੋਈ ਇਨਕੁਆਇਰੀ ਨਹੀਂ ਤੇ ਕੋਈ ਜਵਾਬ ਨਹੀਂ। ਇਸੇ ਤਰ੍ਹਾਂ ਹੀ ਸਾਡੇ ਡਾਇਰੈਕਟਰ ਬਹੁਤ ਹੀ ਇਮਾਨਦਾਰ, ਮਿਹਨਤੀ ਇੰਜੀਨੀਅਰ ਹਰਜੀਤ ਸਿੰਘ ਜੀ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਤੇ ਇਹ ਜਿਹੜੇ ਸਾਰੇ ਕੰਮ ਹੋ ਰਹੇ ਨੇ, ਅਸੀਂ ਯਾਨੀ ਕਿ ਐਜ ਏ ਪਾਵਰ ਸੈਕਟਰ ਨੂੰ ਦੇਖਦੇ ਹੋਏ ਕਹਿੰਦੇ ਆ ਵੀ ਇਹ ਸਾਰਾ ਮਾੜਾ ਹੋ ਰਿਹਾ। ਇਹਦੇ ਨਾਲ ਪਾਵਰ ਸੈਕਟਰ ਦੇ ਵਿੱਚ ਖੜੋਤ ਆ ਗਈ ਆ, ਪਾਵਰ ਸੈਕਟਰ ਦੇ ਜਿਹੜੇ ਕੰਮ ਨੇ ਉਹ ਰੁਕ ਗਏ ਨੇ। ਤੇ ਅਜਿਹਾ ਹੀ ਜੇਕਰ ਨਹੀਂ ਇਹਨੂੰ ਠੀਕ ਕਰਾਂਗੇ ਤਾਂ ਆਉਣ ਵਾਲੀਆਂ ਗਰਮੀਆਂ 'ਚ ਪੈਡੀ ਸੀਜ਼ਨ ਦੌਰਾਨ ਬਹੁਤ ਦਿੱਕਤ ਆਊਗੀ, ਕਿਉਂਕਿ ਕੰਮ ਇੰਜੀਨੀਅਰਾਂ ਨਹੀਂ ਕਰਨਾ। ਤੇ ਇਹ ਉਹ ਸਾਰੇ ਇੰਜੀਨੀਅਰ ਸਰਕਾਰ ਦੇ ਇਹਨਾਂ ਜਾਂ ਸਾਡੇ ਜਿਹੜੇ ਨਵੇਂ ਮੰਤਰੀ ਸਾਹਿਬ ਆਏ ਨੇ ਉਹਨਾਂ ਦੇ ਯਾਨੀ ਜਿੰਨੇ ਵੀ ਇਹ ਐਕਸ਼ਨ ਨੇ ਉਹ ਬੜੇ ਨੈਗੇਟਿਵ ਨੇ। ਇੱਕ ਸਰਕਾਰ ਜਿਸ ਤਰ੍ਹਾਂ ਪਹਿਲਾਂ ਕੰਮ ਕਰ ਰਹੀ ਸੀ ਉਹਦੇ 'ਚ ਯੂ ਟਰਨ ਆ। ਤੇ ਇਸੇ ਕਰਕੇ ਅੱਜ ਅਸੀਂ ਇੱਥੇ ਰੋਸ ਮੀਟਿੰਗ ਰੱਖੀ ਆ। ਅੱਜ ਅਸੀਂ ਵਿਚਾਰਾਂ ਕਰਾਂਗੇ ਤੇ ਅਸੀਂ ਪਾਵਰ ਸੈਕਟਰ ਨੂੰ ਦੁਬਾਰਾ ਲੀਹਾਂ ਤੇ ਕਿਵੇਂ ਲੈ ਕੇ ਆਉਣਾ। ਧੰਨਵਾਦ ਜੀ।